ਗਾਂਧੀ 3 ਮੂਵੀ ਦੇ ਵਿੱਚ ਕਿਉਂ ਨਹੀਂ ਕੰਮ ਕੀਤਾ ਭੋਲੇ ਨੇ? ਇਸ ਗੱਲ ਦਾ ਜਵਾਬ ਭੋਲੇ ਨੇ ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਰਾਹੀਂ ਦਿੱਤਾ ਹੈਗਾ, ਕਿਉਂਕਿ ਭੋਲੇ ਦੇ ਉੱਪਰ ਵੱਡੇ ਇਲਜ਼ਾਮ ਲਾਏ ਜਾ ਰਹੇ ਸੀ। ਜਦੋਂ ਗਾਂਧੀ 3 ਮੂਵੀ ਆਈ ਸੀ, ਉਸ ਟਾਈਮ ਦੇਵ ਖਰੋੜ ਤੇ ਗਾਂਧੀ 3 ਮੂਵੀ ਦੇ ਪ੍ਰੋਡਿਊਸਰ ਦੁਆਰਾ ਭੋਲੇ ਦੇ ਉੱਪਰ ਵੱਡੇ ਇਲਜ਼ਾਮ ਲਾਏ ਗਏ ਸੀ ਕਿ ਇਸ ਨੇ ਸਾਡੇ ਤੋਂ ਪੈਸੇ ਵੱਧ ਮੰਗ ਲਏ, ਅਸੀਂ ਇਸ ਨੂੰ ਇੰਨੇ ਪੈਸੇ ਨਹੀਂ ਸੀ ਦੇ ਸਕਦੇ, ਤਾਂ ਕਰਕੇ ਅਸੀਂ ਭੋਲੇ ਨੂੰ ਫਿਲਮ ਦੇ ਵਿੱਚ ਨਹੀਂ ਲਿਆ। ਤਾਂ ਲੋਕਾਂ ਦੁਆਰਾ ਭੋਲੇ ਨੂੰ ਗਲਤ ਕਿਹਾ ਗਿਆ ਕਿ ਤੂੰ ਇਹ ਫਿਲਮ ਘੱਟ ਪੈਸਿਆਂ ਵਿੱਚ ਕਰ ਲੈਂਦਾ, ਕਿਉਂਕਿ ਤੈਨੂੰ ਗਾਂਧੀ ਮੂਵੀ ਤੋਂ ਹੀ ਪਹਿਚਾਣ ਮਿਲੀ ਸੀ, ਤੈਨੂੰ ਵੱਧ ਪੈਸੇ ਮੰਗਣ ਦੀ ਕੀ ਲੋੜ ਸੀ। ਉਸ ਗੱਲ ਦਾ ਜਵਾਬ ਦਿੰਦੇ ਹੋਏ ਭੋਲੇ ਨੇ ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਰਾਹੀਂ ਇਹ ਗੱਲ ਰੱਖੀ ਆ ਕਿ ਪ੍ਰੋਡਿਊਸਰਾਂ ਦੁਆਰਾ ਫਿਲਮਾਂ ਤੋਂ ਕਰੋੜਾਂ ਰੁਪਏ ਕਮਾਏ ਜਾਂਦੇ ਨੇ ਤੇ ਅਸੀਂ ਆਪਣਾ ਹੱਕ ਵੀ ਨਾ ਲਈਏ। ਅਸੀਂ ਹੁਣ ਫ੍ਰੀ 'ਚ ਤਾਂ ਕੰਮ ਕਰ ਨਹੀਂ ਸਕਦੇ, ਅਸੀਂ ਵੀ ਆਪਣੇ ਘਰ-ਬਾਰ ਚਲਾਉਣੇ। ਤੇ ਨਾਲ ਦੀ ਨਾਲ ਭੋਲੇ ਦੁਆਰਾ ਇਹ ਵੀ ਗੱਲ ਕਹੀ ਗਈ ਹੈ ਕਿ ਇਹਨਾਂ ਦੁਆਰਾ ਕਿਹਾ ਗਿਆ ਸੀ ਕਿ ਭੋਲੇ ਨੇ ਪੈਸੇ ਜ਼ਿਆਦਾ ਮੰਗ ਲਏ ਸੀ। ਇਸ ਗੱਲ ਦਾ ਜਵਾਬ ਦਿੰਦੇ ਹੋਏ ਭੋਲੇ ਨੇ ਕਿਹਾ ਕਿ ਇਹ ਲੋਕਾਂ ਨੂੰ ਫਿਲਮ ਫ੍ਰੀ ਦੇ ਵਿੱਚ ਕਿਉਂ ਨਹੀਂ ਦਿਖਾਉਂਦੇ, ਇਹ YouTube ਤੇ ਸਿੱਧਾ ਆਪਣੀ ਫਿਲਮ ਨੂੰ ਅਪਲੋਡ ਕਰਿਆ ਕਰਨ, ਇਹ ਸਿਨੇਮਿਆਂ ਦੇ ਵਿੱਚ ਕਿਉਂ ਲੈ ਕੇ ਜਾਂਦੇ ਨੇ, ਕਿਉਂਕਿ ਇਹਨਾਂ ਨੂੰ ਪੈਸੇ ਬਣਦੇ ਨੇ। ਇਹ ਗੱਲ ਭੋਲੇ ਨੇ ਕਹੀ ਹੈ ਕਿ ਇਹਨਾਂ ਨੇ ਮੈਨੂੰ ਜਾਣਬੁੱਝ ਕੇ ਬਦਨਾਮ ਕੀਤਾ ਹੈਗਾ, ਜੋ ਮੈਨੂੰ ਬਹੁਤ ਗਲਤ ਲੱਗਿਆ। ਮੈਂ ਉਸ ਟਾਈਮ ਤਾਂ ਨਹੀਂ ਬੋਲਿਆ, ਪਰ ਮੇਰਾ ਹੁਣ ਬੋਲਣਾ ਬਣਦਾ ਸੀਗਾ। ਬਾਕੀ ਤੁਸੀਂ ਕੀ ਸੋਚਦੇ, ਭੋਲਾ ਗਲਤ ਸੀ ਜਾਂ ਇੱਥੇ ਪ੍ਰੋਡਿਊਸਰ ਗਲਤ ਸੀ ਜਾਂ ਦੇਵ ਖਰੋੜ ਦੁਆਰਾ ਜੋ ਇਲਜ਼ਾਮ ਲਾਏ ਗਏ ਸੀ, ਦੇਵ ਖਰੋੜ ਗਲਤ ਸੀ? ਬਾਕੀ ਕਮੈਂਟ ਬਾਕਸ ਦੇ ਵਿੱਚ ਵਿਚਾਰ ਸਾਂਝੇ ਜ਼ਰੂਰ ਕਰਿਓ। ਮਿਲਦੇ ਆਪਾਂ ਕਿਸੇ ਹੋਰ।